ਅੱਜ ਆਪਾਂ ਗੱਲ ਕਰਾਂਗੇ ਭਗੰਦਰ ਬਾਰੇ। ਭਗੰਦਰ, ਜਿਸ ਨੂੰ ਕਿ ਫਿਸਟੂਲਾ ਇਨ ਐਨੋ ਵੀ ਕਿਹਾ ਜਾਂਦਾ, ਬਹੁਤ ਜ਼ਿਆਦਾ ਗੰਭੀਰ ਸਮੱਸਿਆ ਹੁੰਦੀ ਹੈਗੀ। ਇਸ ਬਿਮਾਰੀ ਦੇ ਵਿੱਚ ਜੋ ਫਲਸ਼ ਵਾਲੀ ਜਗ੍ਹਾ ਹੁੰਦੀ ਆ, ਉਸ ਦੇ ਨੇੜੇ ਤੇੜੇ ਇੱਕ ਫਿੰਸੀ ਬਣਦੀ ਆ। ਸ਼ੁਰੂਆਤ ਫਿੰਸੀ ਤੋਂ ਹੁੰਦੀ ਆ, ਪਰ ਉਹ ਉਸ ਦਾ ਜੋ ਰਾਸਤਾ ਹੁੰਦਾ, ਉਹ ਫਲਸ਼ ਵਾਲੀ ਜਗ੍ਹਾ ਦੇ ਅੰਦਰ ਦੀ ਜਾ ਕੇ ਖੁੱਲਦਾ। ਬਹੁਤ ਜ਼ਿਆਦਾ ਪੇਨ ਹੁੰਦੀ ਹੈ ਇਹੋ ਜਿਹੇ ਮਰੀਜ਼ ਨੂੰ ਔਰ ਪਸ ਡਿਸਚਾਰਜ ਬਹੁਤ ਜ਼ਿਆਦਾ ਹੁੰਦਾ, ਉੱਠਣ ਬੈਠਣ ਵਿੱਚ ਕਾਫੀ ਤਕਲੀਫ ਆਉਂਦੀ ਆ, ਬੁਖਾਰ ਕਈ ਕਈ ਦਿਨ ਨਹੀਂ ਉਤਰਦਾ ਔਰ ਇਸ ਮਰੀਜ਼ ਨੂੰ ਇਸ ਤੋਂ ਬਿਨਾਂ ਕਈ ਵਾਰ ਸਰੀਰ ਦਾ ਭਾਰ ਵੀ ਘਟਣਾ ਸਟਾਰਟ ਹੋ ਜਾਂਦਾ ਔਰ ਮਾਨਸਿਕ ਰੂਪ ਦੇ ਵਿੱਚ ਵੀ ਬਹੁਤ ਜ਼ਿਆਦਾ ਇਹ ਮਰੀਜ਼ ਤੰਗ ਹੁੰਦਾ। ਇਸ ਕਰਕੇ ਇਸ ਦਾ ਸਭ ਤੋਂ ਵਧੀਆ ਇਲਾਜ ਹੈ ਉਹ ਸ਼ਾਰ ਸੂਤਰ ਵਿਧੀ ਨਾਲ ਹੁੰਦਾ, ਬਿਨਾਂ ਚੀਰ ਫਾੜ ਤੋਂ ਇਲਾਜ ਹੁੰਦਾ, ਬਹੁਤ ਵਧੀਆ ਰਿਜ਼ਲਟ ਮਿਲਦੇ ਆ ਸਾਨੂੰ ਇਸ ਬਿਮਾਰੀ ਦੇ ਵਿੱਚ। ਇਸ ਕਰਕੇ ਕਿਸੇ ਵੀ ਵੀਰ ਨੂੰ, ਭੈਣ ਨੂੰ ਅਗਰ ਇਹ ਤਕਲੀਫ ਹੈ ਤਾਂ ਤੁਸੀਂ ਸ਼ਰਮਾਓ ਨਾ, ਘਬਰਾਓ ਨਾ, ਤੁਰੰਤ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰੋ ਤੇ ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰੋ। ਧੰਨਵਾਦ।